ਸਮਰਾਲੇ ਦੇ ਨਜ਼ਦੀਕ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਵਿੱਚ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ, ਜਦ ਇੱਥੇ ਨੌਜਵਾਨ ਬੱਸ ਕੰਡਕਟਰ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਜਾਣਕਾਰੀ ਅਨੁਸਾਰ ਸਕੂਲ ਵਿੱਚ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਸਨ, ਜਿਸ ਦੌਰਾਨ ਮ੍ਰਿਤਕ ਗੁਰਤੇਜ ਸਿੰਘ ਨੇ ਅਚਾਨਕ ਲੋਹੇ ਦਾ ਪਾਈਪ ਫੜ ਲਿਆ, ਜੋ ਕਿ ਬਿਜਲੀ ਦੀਆਂ ਤਾਰਾਂ ਨਾਲ ਟਕਰਾ ਗਿਆ ਤੇ ਗੁਰਤੇਜ ਸਿੰਘ ਦੀ ਮੌਤ ਹੋ ਗਈ।
ਮੇਰਾ ਕਜ਼ਨ ਸੀਗਾ ਜੀ, ਚਾਚਾ ਜੀ ਦਾ ਬੇਟਾ ਸੀਗਾ।
ਕੀ ਨਾਮ ਸੀ?
ਉਹਨਾਂ ਦਾ ਨਾਮ ਗੁਰਤੇਜ ਸਿੰਘ।
ਕੀ ਕੰਮ ਕਰਦੇ ਸੀ?
ਉੱਥੇ ਸਕੂਲ ਵੈਨ 'ਤੇ ਲੱਗਿਆ ਹੋਇਆ ਸੀਗਾ ਜੀ, ਅਤੇ ਉਸ ਤੋਂ ਬਾਅਦ ਸਕੂਲ 'ਚ ਕੋਈ ਕੰਮ ਕਰਦੇ ਪੋਲ ਗੱਡਣ ਦਾ, ਪੋਲ ਕਹਿੰਦੇ ਨੇ ਮੈਮ ਵੀ ਨਾਲ ਲੱਗ ਗਿਆ ਜੀ ਗਿਆਰਾਂ ਹਜ਼ਾਰ ਵੋਲਟ ਦੇ, ਅਤੇ ਉਸੇ ਟਾਈਮ ਹੀ ਡੈਥ ਹੋ ਗਈ।
ਕਿੰਨੀਆਂ ਨੀਵੀਆਂ ਤਾਰਾਂ ਨੇ ਸਕੂਲ ਦੇ ਵਿੱਚ?
ਹਾਂਜੀ ਸਰ, ਮੈਂ ਦੇਖੀਆਂ ਨਹੀਂ ਹੈਗੀਆਂ ਵੀ ਕਿੰਨੀਆਂ ਨੀਵੀਆਂ, ਮੈਨੂੰ ਇਹ ਵੀ ਨਹੀਂ ਪਤਾ। ਮੈਨੂੰ ਫੋਨ ਆਇਆ, ਮੇਰੀ ਫੈਕਟਰੀ ਹੈ ਜੀ ਇੱਥੇ, ਅਤੇ ਉਸੇ ਟਾਈਮ ਅਸੀਂ ਪਹੁੰਚ ਗਏ। ਜ- ਜਦੋਂ ਗੁਰਤੇਜ ਸਿੰਘ ਨੂੰ ਲੈ ਕੇ ਆਏ ਆ ਉਰੇ ਹੋਸਪਿਟਲ 'ਚ, ਉਸੇ ਟਾਈਮ ਹੀ ਮੈਂ ਪਹੁੰਚ ਗਿਆ ਅਤੇ ਡੈਥ ਹੋਈ ਹੋਈ ਸੀਗੀ ਉਸ ਟਾਈਮ।
ਮ੍ਰਿਤਕ ਦੇ ਕਿੰਨੇ ਪਰਿਵਾਰ ਵਿੱਚ ਕੌਣ ਕੌਣ?
ਇਹਨਾਂ ਦੀ ਮਾਤਾ ਜੀ ਅਤੇ ਵਾਈਫ ਹੈ, ਇੱਕ ਬੇਟੀ ਹੈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿਵੇਂ ਤੁਹਾਨੂੰ ਲੱਗਦਾ ਵੀ ਡੈਥ ਕਿਵੇਂ ਹੋਈ ਹੈ?
ਸਰ, ਫਿਲਹਾਲ ਅਸੀਂ ਆਏ ਹਾਂ ਜੀ, ਅਜੇ ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਅਤੇ ਮੇਰੇ ਪਰਿਵਾਰਕ ਮੈਂਬਰ ਵੀ ਆ ਰਹੇ ਨੇ ਜੀ। ਉਸ ਤੋਂ ਬਾਅਦ ਅਸੀਂ ਡਿਸੀਜ਼ਨ ਲਵਾਂਗੇ ਵੀ ਕੀ ਗੱਲਬਾਤ ਹੋਈ, ਮੌਕਾ ਵੀ ਦੇਖਾਂਗੇ ਵੀ ਕੀ ਕਿੱਦਾਂ ਲੱਗਿਆ, ਕਿਵੇਂ ਲੱਗਿਆ ਜੀ। ਉਸ ਤੋਂ ਬਾਅਦ ਸਾਰਾ ਡਿਸੀਜ਼ਨ ਲਵਾਂਗੇ ਜੀ ਅਸੀਂ।
Garden Valley International School, Jal branch.
ma'am, ਤੁਹਾਡੇ ਇੱਕ ਡੈਥ ਹੋਈ ਹੈ, ਕਿਵੇਂ ਹੋਈ?
ਸਕੂਲ ਦੀ ਪਾਰਕਿੰਗ ਏਰੀਆ ਦੇ ਆਊਟਸਾਈਡ ਉਹ ਪਾਈਪਸ ਲੈ ਕੇ ਆ ਰਹੇ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ ਔਰ ਉਹ ਪਾਈਪ ਨੂੰ ਵਾਇਰ ਨੂੰ ਟੱਚ ਹੋ ਗਈ, ਉਹਦੇ ਨਾਲ ਇੱਕਦਮ ਸ਼ੌਕ ਹੋਇਆ। He was very important member of my family. ਅਸੀਂ ਤਦ ਦੇ ਇੱਥੇ ਹਾਂ, ਅਸੀਂ ਇੱਕ ਮਿੰਟ ਦੇ ਵਿੱਚ ਉੱਥੇ ਪਹੁੰਚੇ ਤੇ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਪਰਿਵਾਰ ਦੇ ਨਾਲ ਹਾਂ। ਸਾਡੇ ਤੋਂ ਜੋ ਬਣ ਪਊਗਾ, ਅਸੀਂ ਉਹਨਾਂ ਦੇ ਨਾਲ ਰਹਾਂਗੇ।
ਮੈਮ, ਮ੍ਰਿਤਕ ਕੀ ਕੰਮ ਕਰਦੇ ਸੀ ਸਕੂਲ 'ਚ?
ਉਹ ਸਾਡੇ ਸਕੂਲ 'ਚ ਕੰਡਕਟਰ ਸੀ।
ਕੰਡਕਟਰ ਮੈਮ, ਪੋਲ ਤਾਰਾਂ ਲੱਗਿਆ ਕਿ ਤਾਰਾਂ ਨੀਵੀਆਂ ਸਕੂਲ 'ਚ?
ਜੀ। ਨਹੀਂ, ਬੈਕ ਸਾਈਡ ਤੇ ਹੈ ਸਰ, ਜਿੱਥੇ ਪਾਰਕਿੰਗ ਏਰੀਆ 'ਚੋਂ ਆ ਰਹੇ ਸੀ, ਉੱਥੇ ਉਹਨਾਂ ਨੇ ਧਿਆਨ ਨਹੀਂ ਦਿੱਤਾ, ਉੱਥੋਂ ਟੱਚ ਕਰਵਾ ਦਿੱਤਾ।
ਮੇਰਾ ਨਾਮ ਡਾਕਟਰ ਵੈਰੋਨਿਕਾ ਮੈਥਿਊਜ਼ ਹੈ।
ਮੈਮ, ਡੈਡ ਬੋਡੀ ਆਈ ਹੈ ਗਾਰਡਨ ਵੈਲੀ ਸਕੂਲ ਤੋਂ।
ਹਾਂਜੀ ਹਾਂਜੀ।
ਕੀ ਮੈਮ ਮਾਮਲਾ?
ਜੀ, ਸਾਨੂੰ ਜਿੰਨਾ ਤੱਕ ਪਤਾ ਲੱਗਾ ਕਿ ਇਹਨਾਂ ਦੇ ਸਕੂਲ 'ਚ ਕੋਈ ਫੰਕਸ਼ਨ ਚੱਲ ਰਿਹਾ ਸੀਗਾ, ਇਹ ਉੱਥੇ ਵਰਕਰ ਨੇ ਅਤੇ ਕੋਈ ਲਾਈਟਿੰਗ ਵਗੈਰਾ ਕੁਛ ਚੱਲ ਰਹੀ ਸੀ ਅਤੇ ਕਰੰਟ ਇਹਨਾਂ ਨੇ ਇਹਨਾਂ ਦੇ ਕਰੰਟ ਲੱਗ ਗਿਆ ਔਰ ਸਾਡੇ ਕੋਲ ਬਿਲਕੁਲ ਬਰੋਡ ਡੈਡ ਆਏ ਸੀਗੇ। ਜਦੋਂ ਅਸੀਂ ਪੇਸ਼ੈਂਟ ਐਗਜ਼ਾਮਿਨ ਕੀਤਾ ਆਏ ਹੈ, ਬਿਲਕੁਲ ਅੱਖਾਂ ਦੀਆਂ ਪੁਤਲੀਆਂ ਪੂਰੀਆਂ ਡਾਇਲੇਟਡ ਸੀ, ਸੋ ਪੇਸ਼ੈਂਟ ਬਰੋਡ ਡੈਡ ਸੀਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।